ਆਪ ਤੁਸੀਂ ਬਾਹਰ ਫਿਰ ਤੁਰ ਆਉਂਦੇ ਜੇ, ਅਸੀਂ ਇੱਥੇ ਬੱਝੀਆਂ ਵਾਂ ਦੋਵੇਂ ਜਾਣੀਆਂ।
ਤੇ ਫਿਰ ਤੁਸੀਂ ਚੱਲ ਜਾਂਦੀਆਂ ਰੋਟੀ ਲੈਣ ਤੇ ਮੈਂ ਬੈਠਾ।
ਕੋਈ ਗੱਲ ਠੀਕ।
ਜ਼ਰੂਰੀ ਆ ਪੁੱਤ, ਕੰਮ ਜੀ ਹੋਇਆ ਇਦਾਂ ਦਾ ਫਿਰ।
ਚੱਲ ਲਾਓ ਲਾਓ, ਵੀਡੀਓ ਕਾਲ ਲਾ ਲਓ।
ਇਧਰੋਂ ਲਾ, ਇਧਰੋਂ।
ਮੈਂ ਲਾਉਣਾ।
ਵਾਜਾ ਕੱਢੀ ਜਾਂਦਾ।
ਚਲੋ।
ਐਂਡ 1।
ਚੱਲ ਵੀਡੀਓ ਕਾਲ ਨਾ ਔਨ ਕਰ। ਚੱਲ ਮੈਂ ਭੇਜਦਾ, ਕੱਟ ਫੋਨ।
ਚੱਲ ਦੋ ਕੱਲ।
ਰਮਨ, 10 15 20 ਮਿੰਟ ਤੇ ਲੱਗਣੇ ਹੀ ਆ।
ਜ਼ਿਆਦਾ ਤੇ ਗੱਲ ਡੈਡੀ ਰਾਤ ਦੀ ਹੁੰਦੀ ਆ ਕਿ ਰਾਤ ਨੂੰ ਇੱਥੇ ਕੀ ਕਰਨ ਡੇ ਆਏ, ਦਿਨੇ ਕਿੰਨੇ।
ਕੁਝ ਬੋਲ।
ਹੈਲੋ ਹੈਲੋ ਦਲਜੀਤ, ਕੀ ਕਰਨ ਡਿਆ ਵਾ ਤੂੰ? ਮੈਂ ਆਖਿਆ ਸੀ ਨਾ ਘਰ ਨੂੰ ਚੱਲੀਏ ਨਾ ਵੀ ਤੁਸੀਂ। ਚਲੋ ਠੀਕ ਆ ਫਿਰ, ਮੈਂ ਹੀ ਕਰ ਦੂੰਗਾ ਫੋਨ।
ਵੀ ਗਾੜੀਆਂ ਜਵਾਬ ਕੀ ਦਿੰਦਾ ਵਾ?
ਜਿੱਦਾਂ ਦੀਆਂ ਉਹ ਗੱਲਾਂ ਕਰਦੇ ਆ, ਮੇਰਾ ਜੀ ਕਰਦਾ ਉੱਥੇ ਜਾਣ ਨੂੰ? ਤੁਸੀਂ ਚੁੱਪ ਕੀਤੇ ਰਹੋ, ਕੋਈ ਗੱਲ ਨਹੀਂ, ਆਪੇ ਫਲੋੜ
ਫਲੋੜ ਹੋਊਗੀ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਜਾਣ ਚਾ ਕੇ ਫੇਰਾ ਮਾਰਿਆ, ਕੰਮ ਹੀ ਕੋਈ?
ਗੱਲ ਹੀ ਕਰਨੀ ਸੀ ਇਹਨਾਂ ਨਾਲ।
ਠੀਕ ਠੀਕ ਆ।
ਹਾਂਜੀ।
ਮੈਂ ਵਾ ਨਾ, ਉਹ ਮੈਨੂੰ ਹੀ ਪਤਾ ਵਾ ਜਿੱਦਾਂ ਮੈਂ ਇਹ ਟਾਈਮ ਕੱਢਣ ਦਈ ਆ।
ਰੁਪਿੰਦਰ ਅੱਗੇ।
ਕਦੀ ਸੱਸ ਦੀਆਂ ਗੱਲਾਂ। ਉਹ ਤਾਂ ਅੱਗੇ ਵਿਚਾਰਾ ਮਸਾਂ ਆਪਣਾ ਪੰਨੀ ਕਿੱਦਾਂ ਟਾਈਮ ਪਾਸ ਕਰਨ ਦਿਆ।
ਕੋਈ ਗੱਲ ਨਹੀਂ।
ਹਾਲੇ ਇਹ ਆ ਵੀ ਉਹਨਾਂ ਨੇ ਮੰਮੀ ਦੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ।
ਪੁੱਛਿਆ ਸੀ ਮੈਂ ਕਿਹਾ, ਭਾਜੀ ਕੋਈ ਫਿਕਰ ਵਾਲੀ ਗੱਲ ਤਾਂ ਨਹੀਂ ਆ? ਨਹੀਂ ਨਹੀਂ ਨਹੀਂ, ਫਿਕਰ ਵਾਲੀ ਗੱਲ ਨਹੀਂ ਆ, ਅਸੀਂ ਮਿਲਣ ਗਿਲਣ ਨਹੀਂ ਆਉਣਾ।
ਆਹ ਮਿਲਣ ਆਉਣਾ ਉਹਨਾਂ, ਬਾਹਾਂ ਆਕੜੀਆਂ ਸੀ ਮਿਲਣ ਖੁਣਾ ਉਹਨਾਂ ਦੀਆਂ।
ਤੇ ਹੋਰ ਫਿਰ ਉਹਨਾਂ ਕੀ ਕਰਨ ਆਉਣਾ?
ਮੈਂ ਤਾਂ ਕਹੀ।
ਛਾਪ ਤੇ ਸਾਰੀ ਹੈਗੀ 30 40 ਹਜ਼ਾਰ ਦੀ ਤੇ ਗੱਡੀ ਆਉਣੀ ਆ 19 20 ਲੱਖ ਦੀ ਦੇ ਪਾਈ ਹੋਊਗੀ।
ਮੈਂ ਪਾਣੀ ਲੈ ਕੇ ਆਉਣੀ ਆ।
ਲੇਟ ਹੋ ਗਏ ਭਾਈ ਤੁਸੀਂ।
ਉਹ ਬਸ ਇਦਾਂ ਹੀ ਤੁਹਾਨੂੰ ਪਤਾ ਜਾਂ ਤੁਸੀਂ ਕਰ ਦਿੱਤੀ ਸੀ ਤੇ ਜਿੱਦਾਂ ਵੀ ਆ ਨਾ, ਮੁੰਡਾ ਹੁਣ ਪ੍ਰਬੰਧ ਕਰਨ ਡਿਆ, ਬੜਾ ਔਖਾ ਹੋ ਗਿਆ ਗੱਡੀ ਦਾ। ਤੇ ਭਾਜੀ ਕੱਲ ਨੂੰ ਕੋਈ ਹੋਰ ਡਿਮਾਂਡ ਨਾ ਕਰਿਓ, ਮੇਰੀ ਹੱਕ ਹੱਕ ਆ।
ਕਮੀ ਮਹਿਸੂਸ ਹੋਣੀ ਨਹੀਂ ਦਿੱਤੀ ਉਹਨੂੰ ਮਾਂ ਦੀ ਵੀ ਸਹੁਰੇ ਆਈ ਆ ਕਿ ਪੇਕੇ ਆ।
ਭਾਜੀ ਸਾਡਾ ਵੀ ਇਤਮਾਨ ਰੱਖੋ ਕੋਹ, ਕਿਦਾਂ ਦੀਆਂ ਗੱਲਾਂ ਕਰਨ ਡੇ ਜੀ।
ਲੈਣ ਆਏ ਜੀ।
ਹੁਣ ਸਾਡਾ ਵੀ ਮਾਣ ਰੱਖੋ ਤੁਸੀਂ।
ਚੰਗੇ ਨਹੀਂ ਲੱਗੀਦਾ ਏਦਾਂ, ਘੜੀ ਘੜੀ ਤੂੰ ਤੂੰ ਮੈਂ ਮੈਂ ਕਰਦੇ ਆ।
2 1।
ਰੁਪਿੰਦਰ।
ਗੱਲ ਦਾ ਪਤਾ ਲੱਗਾ ਨਾ, ਉਹ ਤੇ ਤੁਹਾਨੂੰ ਪਤਾ ਅੱਗੇ ਦਵਾਈਆਂ ਦੀ ਮਰੀਜ਼ ਵਾ।
ਹਾਂਜੀ, ਉਹ ਗੱਲ ਤਾਂ ਹੈਗੀ। ਹਾਂਜੀ, ਉਹ ਗੱਲ।
ਇਹਨਾਂ ਦੇ ਨਾਲ ਸਾਰੀ ਇੱਕ ਵਾਰ ਸਾਫ਼ ਕਰ ਜਿਓ ਵੀ ਭਰਾ ਅੱਗੇ ਤੋਂ ਹੱਥ ਜੋੜੇ ਜੇ, ਉਹ ਗਰੀਬ ਹੈ ਨਹੀਂ ਇੰਨੇ ਜੋਗਾ ਵੀ ਜਿਹੜਾ ਤੁਸੀਂ ਜਿਹੜੀ ਜਮ
2 1।
ਮੰਮੀ, ਜਦੋਂ ਉਹਨਾਂ ਨੂੰ ਲੋੜ ਹੋਈ ਨਾ ਆਪੇ।
ਆਪਣੇ ਮਾਪਿਆਂ ਨੂੰ ਵੀ ਸਮਝਾ ਦੀ।
ਲੈਣਾ ਆਉਂਦਾ ਸਾਨੂੰ ਅੱਧ।
ਕੋਈ ਗੱਲ ਨਹੀਂ, ਅੱਧ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਊਂਗਾ। ਹੁਣ ਇਹ ਹਾਂ ਗੱਲਾਂ ਤੇ ਆਈ ਹੈ ਨਾ, ਹੁਣ ਮੈਂ ਤਲਾਕ ਭੇਜੂੰਗਾ, ਠੀਕ ਹੈ ਨਾ? ਤਲਾਕ ਦੇ ਪੇਪਰ।
ਪਰਮੀਤ, ਗੱਲ ਸੁਣਿਓ, ਜੋਬਨ ਨੇ ਕਿਹੜਿਆਂ ਹਾਲਾਂ ਨਾਲ ਗੱਡੀ ਕੀਤੀ ਆ?
ਹਾਂਜੀ।
ਕਿਹੜਿਆਂ ਹਾਲਾਂ ਨਾਲ ਗੱਡੀ, ਗਲਤੀ ਹੋ ਗਈ ਦੀ ਆ, ਤੇ ਹੁਣ ਤੁਸੀਂ ਦੁਬਾਰੇ ਕੁੜੀ ਨੂੰ ਤੰਗ ਨਾ ਕਰਿਓ ਤੇ ਨਾ ਹੀ ਜੋਬਨ ਨੂੰ ਦੁਬਾਰੇ ਕੋਈ ਡਿਮਾਂਡ ਕਰਿਓ, ਠੀਕ ਆ?
ਤੇ ਨਿੰਮੀ ਨਹੀਂ ਆਉਣਾ ਵਾ। ਚੱਲ ਮਿਲ ਗਿਲ ਜਾਓ ਤੁਸੀਂ ਵੀ ਆਣ ਕੇ।
ਨਹੀਂ ਯਾਰ, ਚੰਗਾ ਕੀਤਾ ਕਿ ਇਹ ਵੀ ਕਿਤੇ ਗਏ ਸੀ ਬਾਹਰ, ਉਸੇ ਵੇਲੇ ਲੈ ਕੇ ਤੁਰ ਪਏ।
2 1।
ਤੁਹਾਡੇ ਤੋਂ ਸ਼ੁਰੂ ਹੋਈ।
ਦੱਸੂਗਾ ਉਹ ਦੇਣਗੇ ਅਗਲੇ, ਹੁਣ ਤੇਰੇ ਤੇ ਨਾ ਗੱਲ ਰਹੂਗੀ ਕੋਈ ਵੀ।
ਆ ਗੱਡੀ ਗੱਡੀ ਕਰਦਿਆਂ, ਪਰ ਉਹਨਾਂ ਨੂੰ ਕੋਈ ਸ਼ਰਮ ਨਹੀਂ। ਤੇ ਜੇ ਉਹ ਵਿਚੋਲਾ ਸੀ, ਪਤਾ ਨਹੀਂ ਉਹਨੇ ਕਿਹਾ।
ਉਹਨਾਂ ਨੂੰ।
ਹੋਰ ਜੇ ਹੁਣ ਗੱਡੀ ਕਹਿ ਕੇ ਬੁਰੇ ਬੁਰੇ ਬਣੇ ਆ ਤੇ ਹੁਣ ਚੰਗੀ ਤਰ੍ਹਾਂ ਬਣ ਜਾਈਏ, ਲੈ ਵੀ ਲਈਏ ਗੱਡੀ ਚੰਗੀ ਤਰ੍ਹਾਂ।
ਹੁਣ ਤੇਰੀ ਡੱਬੀ
ਮੇਰਾ ਇਰਾਦਾ ਇਹਨੂੰ ਪੂਰਾ ਸਮਝਾਵਾਂ।
ਚੱਲ ਯਾਰ।
ਉਹ ਦੱਸਣ ਡਈ ਮੰਮੀ ਮੇਰੀ, ਮੰਮੀ ਮੇਰੀ।
ਮੰਮੀ ਜੀ ਕੀ ਕਹਿੰਦੇ ਜੀ? ਮੰਮੀ ਜੀ ਕੀ ਕਹਿੰਦੇ ਜੀ?
ਕਹਿੰਦਾ ਓਏ।
ਨਹੀਂ ਕਹੀ ਮਾਸੀ ਜੀ ਚਾਹ ਪੀ ਕਿ ਨਹੀਂ ਅਜੇ ਗੱਲ ਨਹੀਂ ਹੋਣੀ।
ਯਾਰ ਯਾਰ, ਤੁਸੀਂ ਤੇ ਫੌਜੀ ਦਾ ਜਲੂਸ ਕੱਢਣ ਨੇ ਜੀ।
ਨਹੀਂ ਕੁੜੀਓ, ਮੈਂ ਭੈਣ ਜੀ ਦੀ ਮੰਮੀ ਜੀ।
ਸੌਰੀ ਚਾਚੀ, ਸੌਰੀ।
ਨਹੀਂ ਨਹੀਂ, ਕੋਈ ਨਹੀਂ, ਹੋ ਜਾਂਦਾ।
ਕੋਈ ਨਹੀਂ।
ਉਹ ਪਤਾ ਲੱਗਾ ਮੈਨੂੰ ਤਾਂ ਚੱਲਿਆ ਸੋਰੇ।
ਕੀ ਹੋ ਗਿਆ ਤੈਨੂੰ? ਐਵੇਂ ਸਪੀਟਾਂ ਹੀ ਫੜ ਲੈਣੀ ਫੇਰ।
ਉਹ ਬਾਹਰ ਨੱਤਿਆ ਨੂੰ।
ਖਬਿਆ ਨਹੀਂ ਪਤਾ ਪੈਂਦਾ।
ਆਹ।
ਉਹ ਬਾਹਰ ਨੱਤਿਆ ਨੂੰ ਚੱਲਿਆ ਸੋਰੇ।
ਗੁੱਸਾ।
ਆਪ ਤੁਸੀਂ ਬਾਹਰ ਫਿਰ ਤੁਰ ਆਉਂਦੇ ਜੇ, ਅਸੀਂ ਇੱਥੇ ਬੱਜੀਆਂ ਵਾ ਦੋਵੇਂ ਜਾਣੀਆਂ।
ਤੇ ਫਿਰ ਤੁਸੀਂ ਚੱਲ ਜਾਂਦੀ ਆ ਰੋਟੀ ਲੈਣ ਤੇ ਮੈਂ ਬੈਠਾ।
ਕੋਈ ਗੱਲ ਠੀਕ।
ਜ਼ਰੂਰੀ ਆ ਪੁੱਤ, ਕੰਮ ਜੀ ਹੋਇਆ ਇਦਾਂ ਦਾ ਫਿਰ।
ਚੱਲ ਲਾਓ ਲਾਓ, ਵੀਡੀਓ ਕਾਲ ਲਾ ਲਓ।
ਇਧਰੋਂ ਲਾ, ਇਧਰੋਂ।
ਮੈਂ
ਵਾਜਾ ਕੱਢੀ ਜਾਂਦਾ।
ਚਲੋ।
ਐਂਡ 1।
ਚੱਲ ਵੀਡੀਓ ਕਾਲ ਨਾ ਔਨ ਕਰ। ਚੱਲ ਮੈਂ ਭੇਜਦਾ, ਕੱਟ ਫੋਨ।
ਚੱਲ ਤੂੰ ਕੱਲ।
ਰਮਨ, 10 15 20 ਮਿੰਟ ਤੇ ਲੱਗਣੇ ਹੀ ਆ।
ਜ਼ਿਆਦਾ ਤੇ ਗੱਲ ਡੈਡੀ ਰਾਤ ਦੀ ਹੁੰਦੀ ਆ ਕਿ ਰਾਤ ਨੂੰ ਇੱਥੇ ਕੀ ਕਰਨ ਡੇ ਆਏ, ਦਿਨੇ ਕਿੰਨੇ।
ਕੁਝ ਬੋਲ।
ਹੈਲੋ ਹੈਲੋ ਦਲਜੀਤ, ਕੀ ਕਰਨ ਡਿਆ ਵਾ ਤੈਨੂੰ? ਮੈਂ ਆਖਿਆ ਸੀ ਨਾ ਘਰ ਨੂੰ ਚੱਲੀਏ।
ਨਾ ਵੀ ਤੁਸੀਂ ਚਲੋ ਠੀਕ ਆ ਫਿਰ, ਮੈਂ ਹੀ ਕਰ ਦੂੰਗਾ ਫੋਨ।
ਵੀ ਗਾੜੀਆਂ ਜਵਾਬ ਕੀ ਦਿੰਦਾ ਵਾ?
ਜਿੱਦਾਂ ਦੀਆਂ ਉਹ ਗੱਲਾਂ ਕਰਦੇ ਆ, ਮੇਰਾ ਜੀ ਕਰਦਾ ਉੱਥੇ ਜਾਣ ਨੂੰ?
ਤੁਸੀਂ ਚੁੱਪ ਕੀਤੇ ਰਹੋ, ਕੋਈ ਗੱਲ ਨਹੀਂ, ਆਪੇ ਫਲੋੜ
ਫਲੋੜ ਹੋਊਗੀ।
ਅੱਛਾ ਅੱਛਾ।
ਹਾਂਜੀ।
ਤੇ ਤੁਸੀਂ ਜਾਣ ਚਾ ਕੇ ਫੇਰਾ ਮਾਰਿਆ, ਕੰਮ ਹੀ ਕੋਈ?
ਗੱਲ ਹੀ ਕਰਨੀ ਸੀ ਇਹਨਾਂ ਨਾਲ।
ਠੀਕ ਠੀਕ ਆ।
ਹਾਂਜੀ।
ਗੱਲ ਕਰਨੀ, ਕੀ ਗੱਲ ਕਰਨੀ ਇਹ ਕਰਨੀ।
ਮੈਂ ਵਾ ਨਾ, ਉਹ ਮੈਨੂੰ ਹੀ ਪਤਾ ਵਾ, ਜਿੱਦਾਂ ਮੈਂ ਇਹ ਟਾਈਮ ਕੱਢਣ ਦਈ ਆ।
ਰੁਪਿੰਦਰ ਅੱਗੇ।
ਕਦੀ ਸੱਸ ਦੀਆਂ ਗੱਲਾਂ। ਉਹ ਤਾਂ ਅੱਗੇ ਵਿਚਾਰਾ ਮਸਾਂ ਆਪਣਾ ਪੰਨੀ ਕਿੱਦਾਂ ਟਾਈਮ ਪਾਸ ਕਰਨ ਦਿਆ।
ਕੋਈ ਗੱਲ ਨਹੀਂ।
ਹਾਲੇ ਇਹ ਆ ਵੀ ਉਹਨਾਂ ਨੇ ਮੰਮੀ ਦੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ।
ਪੁੱਛਿਆ ਸੀ ਮੈਂ ਕਿਹਾ, ਭਾਜੀ ਕੋਈ ਫਿਕਰ ਵਾਲੀ ਗੱਲ ਤਾਂ ਨਹੀਂ ਆ? ਨਹੀਂ ਨਹੀਂ ਨਹੀਂ, ਫਿਕਰ ਵਾਲੀ ਗੱਲ ਨਹੀਂ ਆ, ਅਸੀਂ ਮਿਲਣ ਗਿਲਣ ਨਹੀਂ ਆਉਣਾ।
ਆਹ ਮਿਲਣ ਆਉਣਾ ਉਹਨਾਂ, ਬਾਹਾਂ ਆਕੜੀਆਂ ਸੀ ਮਿਲਣ ਖੁਣਾ ਉਹਨਾਂ ਦੀਆਂ।
ਤੇ ਹੋਰ ਫਿਰ ਉਹਨਾਂ ਕੀ ਕਰਨ ਆਉਣਾ?
ਮੈਂ ਤਾਂ ਕਹੀ।
ਛਾਪ ਤੇ ਸਾਰੀ ਹੈਗੀ 30 40 ਹਜ਼ਾਰ ਦੀ ਤੇ ਗੱਡੀ ਆਉਣੀ ਆ 19 20 ਲੱਖ ਦੀ ਦੇ ਪਾਈ ਹੋਊਗੀ।
ਮੈਂ ਪਾਣੀ ਲੈ ਕੇ ਆਉਣੀ ਆ।
ਲੇਟ ਹੋ ਗਏ ਭਾਈ ਤੁਸੀਂ।
ਉਹ ਬਸ ਇਦਾਂ ਹੀ ਤੁਹਾਨੂੰ ਪਤਾ ਜਾਂ ਤੁਸੀਂ ਕਰ ਦਿੱਤੀ ਸੀ ਤੇ ਜਿੱਦਾਂ ਵੀ ਆ ਨਾ, ਮੁੰਡਾ ਹੁਣ ਪ੍ਰਬੰਧ ਕਰਨ ਡਿਆ, ਬੜਾ ਔਖਾ ਹੋ ਗਿਆ ਗੱਡੀ ਦਾ। ਤੇ ਭਾਜੀ ਕੱਲ ਨੂੰ ਕੋਈ ਹੋਰ ਡਿਮਾਂਡ ਨਾ ਕਰਿਓ, ਮੇਰੀ ਹੱਕ ਹੱਕ ਆ।
ਕਮੀ ਮਹਿਸੂਸ ਹੋਣੀ ਨਹੀਂ ਦਿੱਤੀ ਉਹਨੂੰ ਮਾਂ ਦੀ ਵੀ ਸਹੁਰੇ ਆਈ ਆ ਕਿ ਪੇਕੇ ਆ।
ਭਾਜੀ ਸਾਡਾ ਵੀ ਇੱਜ਼ਤ ਮਾਣ ਰੱਖੋ ਕੋਹ, ਕਿਦਾਂ ਦੀਆਂ ਗੱਲਾਂ ਕਰਨ ਡੇ ਜੀ।
ਲੈਣ ਆਏ ਜੀ।
ਹੁਣ ਸਾਡਾ ਵੀ ਮਾਣ ਰੱਖੋ ਤੁਸੀਂ।
ਚੰਗੇ ਨਹੀਂ ਲੱਗੀਦਾ ਏਦਾਂ, ਘੜੀ ਘੜੀ ਤੂੰ ਤੂੰ ਮੈਂ ਮੈਂ ਕਰਦੇ।
2 1।
ਰੁਪਿੰਦਰ।
ਗੱਲ ਦਾ ਪਤਾ ਲੱਗਾ ਨਾ, ਉਹ ਤੇ ਤੁਹਾਨੂੰ ਪਤਾ ਅੱਗੇ ਦਵਾਈਆਂ ਦੀ ਮਰੀਜ਼ ਵਾ।
ਹਾਂਜੀ, ਉਹ ਗੱਲ ਤਾਂ ਹੈਗੀ। ਹਾਂਜੀ, ਉਹ ਗੱਲ।
ਇਹਨਾਂ ਦੇ ਨਾਲ ਸਾਰੀ ਇੱਕ ਵਾਰ ਸਾਫ਼ ਕਰ ਜਿਓ ਵੀ ਭਰਾ ਅੱਗੇ ਤੋਂ ਹੱਥ ਜੋੜੇ ਜੇ, ਉਹ ਗਰੀਬ ਹੈ ਨਹੀਂ ਇੰਨੇ ਜੋਗਾ ਵੀ ਜਿਹੜਾ ਤੁਸੀਂ ਜਿਹੜੀ
2 1।
ਮੰਮੀ ਜਦੋਂ ਉਹਨਾਂ ਨੂੰ ਲੋੜ ਹੋਈ ਨਾ ਆਪੇ।
ਆਪਣੇ ਮਾਪਿਆਂ ਨੂੰ ਵੀ ਸਮਝਾ ਦੀ।
ਲੈਣਾ ਆਉਂਦਾ ਸਾਨੂੰ ਅੱਧ।
ਕੋਈ ਗੱਲ ਨਹੀਂ, ਅੱਧ ਮੈਂ ਤੁਹਾਨੂੰ ਚੰਗੀ ਤਰ੍ਹਾਂ ਦਊਂਗਾ। ਹੁਣ ਇਹ ਹਾਂ ਗੱਲਾਂ ਤੇ ਆਈ ਹੈ ਨਾ, ਹੁਣ ਮੈਂ ਤਲਾਕ ਭੇਜੂੰਗਾ, ਠੀਕ ਹੈ ਨਾ? ਤਲਾਕ ਦੇ ਪੇਪਰ।
ਪਰਮੀਤ, ਗੱਲ ਸੁਣਿਓ, ਜੋਬਨ ਨੇ ਕਿਹੜਿਆਂ ਹਾਲਾਂ ਨਾਲ ਗੱਡੀ ਕੀਤੀ ਆ?
ਹਾਂਜੀ।
ਕਿਹੜਿਆਂ ਹਾਲਾਂ ਨਾਲ ਗੱਡੀ, ਗਲਤੀ ਹੋ ਗਈ ਦੀ ਆ ਤੇ ਹੁਣ ਤੁਸੀਂ ਦੁਬਾਰੇ ਕੁੜੀ ਨੂੰ ਤੰਗ ਨਾ ਕਰਿਓ ਤੇ ਨਾ ਹੀ ਜੋਬਨ ਨੂੰ ਦੁਬਾਰੇ ਕੋਈ ਡਿਮਾਂਡ ਕਰਿਓ, ਠੀਕ ਆ?
ਤੇ ਨਿੰਮੀ ਨਹੀਂ ਆਉਣਾ ਵਾ, ਚੱਲ ਮਿਲ ਗਿਲ ਜਾਓ ਤੁਸੀਂ ਵੀ ਆਣ ਕੇ।
ਨਹੀਂ ਯਾਰ, ਚੰਗਾ ਕੀਤਾ ਕਿ ਇਹ ਵੀ ਕਿਤੇ ਗਏ ਸੀ ਬਾਹਰ, ਉਸੇ ਵੇਲੇ ਲੈ ਕੇ ਤੁਰ ਪਏ।
2 1।
ਤੁਹਾਡੇ ਤੋਂ ਸ਼ੁਰੂ ਹੋਈ।
ਦੱਸੂਗਾ ਉਹ ਦੇਣਗੇ ਅਗਲੇ, ਹੁਣ ਤੇਰੇ ਤੇ ਨਾ ਗੱਲ ਰਹੂਗੀ ਕੋਈ ਵੀ।
ਕੀ ਆ ਗੱਡੀ ਗੱਡੀ ਕਰਦੇ ਆ, ਪਰ ਉਹਨਾਂ ਨੂੰ ਕੋਈ ਸ਼ਰਮ ਨਹੀਂ। ਤੇ ਜੇ ਉਹ ਵਿਚੋਲਾ ਸੀ, ਪਤਾ ਨਹੀਂ ਉਹਨੇ ਕਿਹਾ।
ਉਹਨਾਂ ਨੂੰ।
ਹੋਰ ਜੇ ਹੁਣ ਗੱਡੀ ਕਹਿ ਕੇ ਬੁਰੇ ਬੁਰੇ ਬਣੇ ਆ ਤੇ ਹੁਣ ਚੰਗੀ ਤਰ੍ਹਾਂ ਬਣ ਜਾਈਏ, ਲੈ ਵੀ ਲਈਏ ਗੱਡੀ ਚੰਗੀ ਤਰ੍ਹਾਂ।
ਹੁਣ ਅੰਤਰੀ ਡੱਬੀ ਜੀ ਲੈ ਕੇ ਕੀ ਕਰਨਾ?
ਮੇਰਾ ਇਰਾਦਾ ਇਹਨੂੰ ਪੂਰਾ ਸਮਝਾਵਾਂ।
ਚੱਲ ਯਾਰ।
ਉਹ ਦੱਸਣ ਡਈ ਮੰਮੀ ਮੇਰੀ, ਮੰਮੀ ਮੇਰੀ।
ਮੰਮੀ ਮੇਰੀ।
ਮੰਮੀ ਜੀ ਕੀ ਕਹਿੰਦੇ ਜੀ? ਮੰਮੀ ਜੀ ਕੀ ਕਹਿੰਦੇ ਜੀ?
ਪੱਕੇ ਲਾ ਓਏ।
ਨਹੀਂ ਕਹੀ ਮਾਸੀ ਜੀ ਚਾਹ ਮਿਲੀ ਕਿ ਨਹੀਂ ਅਜੇ? ਗੱਲ ਨਹੀਂ ਹੋਣੀ।
ਮੰਮੀ ਮੇਰੀ।
ਓ ਯਾਰ ਯਾਰ, ਤੁਸੀਂ ਤੇ ਫੌਜੀ ਦਾ ਜਲੂਸ ਕੱਢਣ ਨੇ ਜੀ।
ਨਹੀਂ ਕੁੜੀਓ, ਮੈਂ ਭੈਣ ਜੀ ਦੀ ਮੰਮੀ ਜੀ।
ਸੌਰੀ ਸੌਰੀ।
ਨਹੀਂ ਨਹੀਂ, ਕੋਈ ਨਹੀਂ, ਹੋ ਜਾਂਦਾ।
ਉਹਨੇ ਧਾਰ ਕੇ
ਕੋਈ ਨਹੀਂ।
ਉਹ ਪਤਾ ਲੱਗਾ ਮੈਨੂੰ ਤਾਂ ਚੱਲਿਆ ਸੋਰੇ।
ਕੀ ਹੋ ਗਿਆ ਤੈਨੂੰ? ਐਵੇਂ ਸਪੀਟਾਂ ਹੀ ਫੜ ਲੈਣੀ ਫੇ।
ਉਹ ਬਾਹਰ ਨੱਤਿਆ ਨੂੰ।
ਖਬਿਆ ਨਹੀਂ ਪਤਾ ਪੈਂਦਾ।
ਆਹ।
ਉਹ ਬਾਹਰ ਨੱਤਿਆ ਨੂੰ ਚੱਲਿਆ ਸੋਰੇ।
ਗੁੱਸਾ।